ਸਰ, ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਕੋਰਟ ਦੇ ਵਿੱਚ ਕੇਸ ਦੀ ਸੁਣਵਾਈ ਸੀਗੀ। ਅ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਲਾਰੈਂਸ ਬਿਸ਼ਨੋਈ ਨੇ ਇੱਕ ਗੈਰ ਕਾਨੂੰਨੀ ਇੰਟਰਵਿਊ ਦਿੱਤੀ ਸੀਗੀ ਇੱਕ ਮੀਡੀਆ ਹਾਊਸ ਨੂੰ, ਔਰ ਉਸ ਇੰਟਰਵਿਊ ਦੇ ਵਿੱਚ ਉਹਨੇ ਸਲਮਾਨ ਖਾਨ ਦੇ ਬਾਰੇ ਵੀ ਧਮਕੀਆਂ ਦਿੱਤੀਆਂ ਸੀਗੀਆਂ, ਔਰ ਉਹ ਧਮਕੀਆਂ ਬਾਅਦ ਚੋਂ ਐਗਜ਼ੀਕਿਊਟ ਵੀ ਹੋਈਆਂ, ਸਲਮਾਨ ਖਾਨ ਦੇ ਘਰ 'ਚ ਗੋਲੀਆਂ ਚੱਲੀਆਂ ਵੀ। ਔਰ ਉਸ ਤੋਂ ਇਲਾਵਾ ਉਹਨੇ ਜਿਹੜਾ ਮਰਡਰ ਕੀਤਾ ਸੀਗਾ ਸਿੱਧੂ ਮੂਸੇਵਾਲੇ ਦਾ, ਉਹਦੇ ਬਾਰੇ ਵੀ ਉਹਨੇ ਕਲੇਮ ਕੀਤਾ ਕਿ ਮੈਂ ਮਰਵਾਇਆ, ਔਰ ਉਹਦੇ ਉਹਨੇ ਬਾਰੇ ਉਹਦੇ ਸਿੱਧੂ ਮੂਸੇਵਾਲਾ ਦੇ ਬਾਰੇ ਕੁਝ ਗਲਤ ਸ਼ਬਦ ਵੀ ਵਰਤੇ। ਅਸੀਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਕਿ ਇਹ ਬੰਦਾ ਜਿਹੜਾ ਹੈਗਾ, ਇਹਨੂੰ ਇੰਨਾ ਐਕਸੈਸ ਕਿਵੇਂ ਮਿਲ ਜਾਂਦਾ ਹੈ ਵੀ ਪੰਤਾਲੀ ਸੰਤਾਲੀ ਮਿੰਟ ਦੀ ਐਚ ਡੀ ਕੰਟੈਂਟ ਦੇ ਵਿੱਚ ਇੰਟਰਵਿਊ ਕਿਵੇਂ ਕਰਵਾਈ ਜਾ ਸਕਦੀ ਹੈ, ਉਹ ਵੀ ਇੱਕ ਅਪਰਾਧੀ ਦੀ ਜਿਹੜਾ ਸੱਤਰ ਬਹੱਤਰ ਮਰਡਰ, ਕਿਡਨੈਪਿੰਗ, ਰੈਂਸਮ ਇਹੋ ਜਿਹੇ ਕੇਸਾਂ ਦੇ ਵਿੱਚ ਇਨਵੋਲਵ ਹੈ, ਔਰ ਉਹਦੇ ਨਾਮ ਤੇ ਜਿਹੜਾ ਇਹ ਫਿਰੌਤੀ ਦਾ ਧੰਦਾ ਪੂਰੇ ਦੇਸ਼ 'ਚ ਚੱਲ ਰਿਹਾ ਇਸ ਟਾਈਮ। ਪੰਜਾਬ 'ਚ ਤਾਂ ਬਹੁਤ ਜ਼ਿਆਦਾ ਚੱਲ ਰਿਹਾ, ਪੂਰੇ ਦੇਸ਼ 'ਚ ਵੀ ਹੁਣ ਫੈਲਣਾ ਸ਼ੁਰੂ ਹੋ ਗਿਆ। ਸੋ ਉਹ ਅਸੀਂ ਸਿਰਫ ਇਹ ਚਾਹੁੰਦੇ ਸੀ ਕਿ ਵੀ ਉਹ ਇੰਟਰਵਿਊ ਕਿਹੜੇ ਬੰਦੇ ਨੇ ਕਰਵਾਈ ਹੈ, ਕਿਹੜੀ ਜਗ੍ਹਾ ਤੇ ਹੋਈ ਹੈ, ਕਿਹੜੇ ਆਫੀਸਰਸ ਇਨਵੋਲਵ ਨੇ। ਉਹਦੇ ਨਾਲ ਇੱਕ ਬਹੁਤ ਵੱਡਾ ਨੈਕਸਸ ਬਾਹਰ ਆ ਜਾਊਗਾ ਕਿ ਵੀ ਇਸ ਇਹਦੇ ਖਾਸ ਬੰਦੇ ਕੌਣ ਨੇ, ਡਿਪਾਰਟਮੈਂਟ ਦੇ ਵਿੱਚ ਕਿਹੜੇ ਬੰਦੇ ਨੇ ਜਿਹੜੇ ਕਿ ਲਾਰੈਂਸ ਬਿਸ਼ਨੋਈ ਦੇ ਖਾਸ ਬੰਦੇ ਨੇ, ਔਰ ਉਹਦੇ ਨਾਲ ਬਹੁਤ ਵੱਡਾ ਇੱਕ ਗੈਂਗਸਟਰਵਾਦ ਨੂੰ ਨਕੇਲ ਪਾਉਣ ਦੀ ਜਿਹੜੀ ਕਾਰਵਾਈ ਉਹ ਸ਼ੁਰੂ ਕੀਤੀ ਜਾ ਸਕਦੀ ਹੈ। ਲੇਕਿਨ ਪੰਜਾਬ ਦੇ ਡੀਜੀਪੀ ਸਾਹਿਬ ਨੇ ਕੀ ਕੀਤਾ? ਉਹਨਾਂ ਨੇ ਪਹਿਲੇ ਦਿਨ ਹੀ ਇਹ ਕਹਿਤਾ ਕਿ ਜੀ ਇੰਟਰਵਿਊ ਪੰਜਾਬ 'ਚ ਹੋਈ ਨਹੀਂ। ਉਹਨਾਂ ਨੇ ਆਪਦੇ ਸਿਰ ਤੋਂ ਜਿਹੜਾ ਸੀਗਾ ਉਹ ਸਾਰਾ ਬੋਝ ਉਤਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਪਿਛਲੀ ਡੇਟ ਦੇ ਉੱਤੇ ਮਾਨਯੋਗ ਕੋਰਟ ਦੇ ਵਿੱਚ ਕੋਰਟ ਨੇ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ, ਜਿਹਦੇ ਵਿੱਚ ਪੰਜਾਬ ਦੇ ਹੀ ਆਫੀਸਰ, ਡੀਜੀਪੀ ਲੈਵਲ ਦੇ ਆਫੀਸਰ ਸੀਗੇ ਮਿਸਟਰ ਪ੍ਰਮੋਦ ਕੁਮਾਰ ਜੀ, ਉਹਨਾਂ ਨੇ ਓਪਨ ਕੋਰਟ ਦੇ ਵਿੱਚ ਵੀਸੀ ਦੇ ਥਰੂ ਕਿਹਾ ਕਿ ਇਹ ਜਿਹੜੀ ਪਹਿਲੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਹੋਈ ਹੈ, ਉਹ ਪੰਜਾਬ ਦੀਆਂ ਹੱਦਾਂ ਦੇ ਅੰਦਰ ਹੋਈ ਹੈ। ਲੇਕਿਨ ਸਰਕਾਰ ਦੇ ਜਿਹੜਾ ਤੰਤਰ ਸੀ, ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਸੀਗਾ। ਉਹਨਾਂ ਨੇ ਕਿਹਾ ਜੀ ਜਦੋਂ ਤੱਕ ਕੋਈ ਆਰਡਰ ਦੇ ਵਿੱਚ ਗੱਲ ਨਹੀਂ ਆ ਜਾਂਦੀ, ਅਸੀਂ ਮੰਨਣ ਨੂੰ ਤਿਆਰ ਨਹੀਂ ਹਾਂ। ਅੱਜ ਫਿਰ ਜਦੋਂ ਇਹ ਕੋਰਟ ਦੇ ਵਿੱਚ ਮਸਲਾ ਦੁਬਾਰਾ ਉੱਠਿਆ ਤੇ ਅੱਜ ਕੋਰਟ ਨੇ ਕਲੀਅਰ ਕਰਤਾ ਕਿ ਜਿਹੜਾ ਪ੍ਰਮੋਦ ਕੁਮਾਰ ਜੀ ਨੇ ਕੋਰਟ ਨੂੰ ਇਹ ਦੱਸਿਆ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਸੀ, ਉਹ ਸੀਆਈਏ ਸਟਾਫ ਖਰੜ ਮੋਹਾਲੀ ਦੇ ਵਿੱਚ ਹੋਈ ਹੈ। ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਦੱਸ ਦਿਆਂ, ਸੀਆਈਏ ਸਟਾਫ ਖਰੜ ਇੱਕ ਬੜਾ ਸਪੈਸ਼ਲ, ਬੜਾ ਹੀ ਵੈਲ ਪ੍ਰੋਟੈਕਟਿਡ ਐਨਵਾਇਰਮੈਂਟ ਵਾਲਾ ਪਲੇਸ ਹੈ, ਜਿੱਥੇ ਕਿ ਖਾਸ ਕਿਸਮ ਦੇ ਅਪਰਾਧੀ ਜਿਹੜੇ ਕਿ ਗੈਂਗਸਟਰਿਜ਼ਮ 'ਚ ਇਨਵੋਲਵਡ ਨੇ ਜਾਂ ਜਿਨ੍ਹਾਂ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਲੱਗਦੇ ਨੇ, ਉਹਨਾਂ ਲੋਕਾਂ ਦੀ ਉੱਥੇ ਇਨਵੈਸਟੀਗੇਸ਼ਨ ਹੁੰਦੀ ਹੈ। ਸੋ ਉੱਥੇ ਕੋਈ ਆਮ ਬੰਦਾ ਤਾਂ ਐਂਟਰ ਵੀ ਨਹੀਂ ਕਰ ਸਕਦਾ। ਸੋ ਇਹ ਇੱਥੋਂ ਦੀ ਇਹ ਕਲੀਅਰ ਹੋ ਗਿਆ ਕਿ ਵੀ ਇਹ ਜਿਹੜੀ ਇੰਟਰਵਿਊ ਸੀਗੀ, ਇਹ ਪ੍ਰੋਪਰ ਤਰੀਕੇ ਦੇ ਨਾਲ ਮੈਨੇਜ ਕਰਵਾਈ ਗਈ। ਹੁਣ ਡੀਜੀਪੀ ਸਾਹਿਬ ਦੀ ਜ਼ਿੰਮੇਵਾਰੀ ਇਹ ਬਣਦੀ ਸੀਗੀ ਕਿ ਵੀ ਉਹ ਇਨਵੈਸਟੀਗੇਸ਼ਨ ਕਰਾ ਕੇ ਜਿਹੜੇ ਆਫੀਸਰਸ ਰਿਸਪੌਂਸੀਬਲ ਨੇ, ਉਹਨਾਂ ਦੇ ਉੱਤੇ ਐਕਸ਼ਨ ਲਿੱਤਾ ਜਾਵੇ, ਲੇਕਿਨ ਅੱਜ ਤੱਕ ਕੋਈ ਐਕਸ਼ਨ ਹੋਇਆ ਨਹੀਂ। ਸੋ ਹੁਣ ਜਦੋਂ ਕੋਰਟ ਦੇ ਅੱਗੇ ਸਾਰੀ ਚੀਜ਼ ਆ ਗਈ ਹੈ ਤਾਂ ਐਕਸ਼ਨ ਲੈ ਕੇ ਉਹਨਾਂ ਨੂੰ ਕੋਰਟ ਦੇ ਵਿੱਚ ਦੇਣਾ ਪਏਗਾ। ਡੀਜੀਪੀ ਸਾਹਿਬ ਨੂੰ ਵੀ ਕਿਹਾ ਕਿ ਤੁਸੀਂ ਐਫੀਡੇਵਿਟ ਦਿਓ। ਉਸ ਤੋਂ ਇਲਾਵਾ ਜਿਹੜੀ ਸੈਕਿੰਡ ਇੰਟਰਵਿਊ ਸੀ, ਉਹਦੇ ਬਾਰੇ ਪਤਾ ਚੱਲਿਆ ਕਿ ਉਹ ਰਾਜਸਥਾਨ 'ਚ ਹੋਈ ਹੈ। ਸੋ ਰਾਜਸਥਾਨ ਸਰਕਾਰ ਨੂੰ ਪਾਰਟੀ ਬਣਾਉਣ ਦੇ ਹੁਕਮ ਕੀਤੇ ਗਏ ਨੇ। ਹੁਣ ਉਹ ਰਾਜਸਥਾਨ ਸਰਕਾਰ ਜਦੋਂ ਪਾਰਟੀ ਬਣੂਗੀ, ਫਿਰ ਉਸ ਤੋਂ ਬਾਅਦ ਉਹ ਆਪਦਾ ਜਵਾਬ ਦੇਣਗੇ, ਤਾਂ ਉਹਦੇ ਨਾਲ ਜਿਹੜੀਆਂ ਚੀਜ਼ਾਂ ਨੇ ਕਲੀਅਰ ਹੋ ਜਾਣਗੀਆਂ। ਇਹਦੇ ਨਾਲ ਜਿਹੜੀ ਇੱਕ ਗੱਲ ਬੜੀ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਜਿਹੜੇ ਡਿਸੀਜ਼ਡ ਸਿੱਧੂ ਮੂਸੇਵਾਲਾ ਨੇ, ਉਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ, ਉਹ ਬਹੁਤ ਵਾਰ ਇਹ ਗੱਲ ਕਹਿ ਚੁੱਕੇ ਆ ਕਿ ਕੁਝ ਵੱਡੀਆਂ ਤਾਕਤਾਂ ਨੇ ਜਿਹੜੀਆਂ ਇਨਸਾਫ ਅ, ਦੀ ਰਸਤੇ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰ ਰਹੀਆਂ ਨੇ। ਅ, ਬਹੁਤ ਲੋਕ ਉਹਨਾਂ ਦੀ ਗੱਲ ਨੂੰ ਮੰਨਦੇ ਵੀ ਨੇ, ਬਹੁਤ ਗੱਲ ਨਹੀਂ ਵੀ ਮੰਨਦੇ, ਲੇਕਿਨ ਆਹ ਜਿਹੜੀਆਂ ਚੀਜ਼ਾਂ ਨੇ ਕਿ ਵੀ ਇੱਕ ਇੰਟਰਵਿਊ ਨੂੰ ਹੀ ਪ੍ਰੋਟੈਕਟ ਕਰਨ ਵਾਸਤੇ ਇੰਨਾ ਤਾਮਝਾਮ ਕੀਤਾ ਜਾ ਰਿਹਾ ਹੈ, ਤੇ ਇਹਦਾ ਮਤਲਬ ਕੋਈ ਨਾ ਕੋਈ ਗੱਲ ਜ਼ਰੂਰ ਹੋਏਗੀ, ਕੋਈ ਕਿਸੇ ਐਸੇ ਬੰਦੇ ਦਾ ਨਾਮ ਜ਼ਰੂਰ ਆਊਗਾ ਬਾਹਰ ਜਿਹੜਾ ਇਹ ਸਾਰੀਆਂ ਚੀਜ਼ਾਂ ਨੂੰ ਅੰਜਾਮ ਕਰਾਉਣ ਦੇ ਵਿੱਚ ਰਿਸਪੌਂਸੀਬਲ ਹੈ।